ਇਹਨਾਂ ਮਨੁੱਖੀ ਮਨਾਂ ਨੂੰ ਸਮਝਾਉਣ ਦੇ ਵਾਸਤੇ ਬੜਾ ਬੜਾ ਜ਼ੋਰ ਲੱਗਦਾ ਪਿਆ ਸਾਧ ਸੰਗਤ ਜੀ, ਬੜਾ ਬੜਾ ਜ਼ੋਰ ਲੱਗਦਾ ਪਿਆ। ਮਾਲਾ ਫੇਰੀ ਜਾਣੀ, ਨਾਮ ਜਪੀ ਜਾਣਾ, ਸੇਵਾ ਕਰੀ ਜਾਣੀ, ਆਪਣੀ ਸੁਰਤੀ ਨੂੰ ਪਵਿੱਤਰ ਨਹੀਂ ਕਰਦੇ ਸਾਧ ਸੰਗਤ ਜੀ। ਇੱਧਰ ਕੋਈ ਜੋ ਜੋ ਮਰਜ਼ੀ ਚੱਲਣ ਦਿਓ, ਨਾ ਆਪਣਾ, ਨਾ ਕੋਈ ਬਗਾਨਾ, ਨਾ ਕੋਈ ਜਾਇਜ਼, ਨਾ ਕੋਈ ਨਜਾਇਜ਼, ਨਾ ਕੋਈ ਛੋਟੀ, ਨਾ ਕੋਈ ਵੱਡੀ, ਨਾ ਕੋਈ ਜਾਤ, ਨਾ ਕੋਈ ਪਾਤ, ਕੱਖ ਨਹੀਂ ਵੇਖਣੀ ਤੇ ਮਾਲਾ ਫੇਰੀ ਜਾਣੀ, ਮਾਲਾ ਫੇਰੀ ਜਾਣੀ ਸਾਧ ਸੰਗਤ ਜੀ, katha ਕਰੀ ਜਾਣੀ ਗੁਰੂ ਦੇ ਪਿਆਰਿਓ, ਸੰਗਤ ਕਰੀ ਜਾਣੀ, ਪਰਮਾਰਥ ਵਿੱਚ ਵਿਘਨ ਜੇ ਸਾਧ ਸੰਗਤ ਜੀ। ਆਪਣੀ ਸੁਰਤੀ ਨੂੰ ਪਵਿੱਤਰ ਕਰੋ, ਆਪਣੇ ਵਿਚਾਰ ਨੂੰ ਪਵਿੱਤਰ ਕਰੋ, ਕਿਉਂਕਿ ਆਹਾਰ, ਵਿਹਾਰ, ਵਿਚਾਰ ਸਾਧ ਸੰਗਤ ਜੀ, ਇਹ ਤਿੰਨ ਗੱਲਾਂ ਜ਼ਰੂਰੀ ਨੇ ਗੁਰੂ ਦੇ ਪਿਆਰਿਓ। ਆਪਣੇ ਆਹਾਰ ਨੂੰ ਸਵਾਰਨਾ, ਆਪਣੇ ਵਿਚਾਰ ਨੂੰ ਸਵਾਰਨਾ, ਆਪਣੇ ਵਿਹਾਰ ਨੂੰ ਸਵਾਰਨਾ ਸਾਧ ਸੰਗਤ ਜੀ। ਭਗਤੀ ਮਾਰਗ ਦੀ ਗੱਲ ਕਰਨਾ ਪਿਆ ਗੁਰੂ ਦੇ ਪਿਆਰਿਓ, ਕਿਉਂਕਿ ਜਿੰਨਾ ਚਿਰ ਆਪਾਂ ਸਤਸੰਗ ਵਿੱਚ ਨਹੀਂ ਆਵਾਂਗੇ, ਸਾਧੂ ਸੰਤਾਂ ਮਹਾਤਮਾ ਦੀ ਸੰਗਤ ਨਾ ਕਰਾਂਗੇ, ਓਨਾ ਚਿਰ ਆਪਾਂ ਨੂੰ ਜਿਉਣ ਦਾ ਪਤਾ ਨਹੀਂ ਲੱਗਣਾ ਸਾਧ ਸੰਗਤ 'ਚ, ਜਿਉਣਾ ਕਿਸ ਤਰ੍ਹਾਂ ਸੰਸਾਰ ਦਾ। ਕਿਉਂਕਿ ਆਪਾਂ ਵਾਂ ਸੁਤੰਤਰ ਜੂਨ, ਜਿਹੜੀਆਂ ਦੂਜੀਆਂ 84 ਲੱਖ ਜੂਨਾਂ ਉਹ ਪਤੰਤਰ ਜੂਨਾਂ ਨੇ ਸਾਧ ਸੰਗਤ 'ਚ। ਉਹ ਕੀਤੇ ਕਰਮਾਂ ਦਾ ਫਲ ਭੁਗਤਦੀਆਂ ਨੇ ਪਈਆਂ, ਅਸੀਂ ਆਪਣਾ ਕਰਮ ਤਿਆਰ ਕਰਦੇ ਹਾਂ ਪਏ ਸਾਧ ਸੰਗਤ 'ਚ। ਇੰਨਾ ਅੰਤਰ ਹੈ ਸਾਡੇ, ਅਸੀਂ ਸੁਤੰਤਰ ਜੂਨ ਆ ਗੁਰੂ ਦੇ ਪਿਆਰਿਓ। ਉਹ ਸੁਤੰਤਰ ਜੂਨ 'ਚ ਆਜ਼ਾਦ, ਜੇ ਕਿਸੇ ਗੁਰੂ ਦਾ ਨਹੀਂ ਡਰ, ਸਾਧੂ ਦਾ ਨਹੀਂ ਡਰ, ਸ਼ਾਸਤਰ ਵੇਦ ਦਾ ਨਹੀਂ ਭੈ, ਤੇ ਫਿਰ ਕੀ ਕਰਾਂਗੇ ਆਪਾਂ? ਜਦੋਂ ਭੈ ਕੋਈ ਨਹੀਂ, ਪਸ਼ੂਆਂ ਤੇ ਪੰਛੀਆਂ ਦੇ ਆਪਾਂ ਕੰਮ ਕਰਾਂਗੇ ਸਾਧ ਸੰਗਤ 'ਚ। ਕੁਦਰਤ ਦਾ ਸੁਭਾਅ ਹੈ ਗੁਰੂ ਦੇ ਪਿਆਰਿਓ। ਮੈਂ ਅਰਜ਼ ਕਰਦਾ ਸੀ ਪਿਆ, ਜਿਹੜਾ ਸਤਿਗੁਰ ਤੋਂ, ਜਿਹੜਾ ਨਾਮ ਤੋਂ, ਜਿਹੜਾ ਸਾਧ ਸੰਗਤ ਤੋਂ ਬੇਮੁਖ ਹੈ, ਉਹਦੇ ਨਾਲ ਬਹੁਤਾ ਸੰਪਰਕ ਨਾ ਕਰਿਆ ਕਰੋ ਸਾਧ ਸੰਗਤ 'ਚ। ਤੁਹਾਡੇ ਮਨ ਨੂੰ ਖਰਾਬ ਕਰ ਦੇਗਾ, ਭਗਤੀ ਮਾਰਗ ਖਰਾਬ ਕਰ ਦੇਗਾ ਸਾਧ ਸੰਗਤ 'ਚ। ਜਿਹੜਾ ਸਾਨੂੰ ਭੈੜੀ ਮੱਤ ਦਿੰਦਾ ਬੜਾ ਚੰਗਾ ਲੱਗਦਾ ਹੈ, ਭੈੜੇ ਪਾਸੇ ਖੜਦਾ ਬੜਾ ਚੰਗਾ ਲੱਗਦਾ ਹੈ, ਅਸੀਂ ਉਹਨੂੰ ਆਪਣਾ ਸਮਝਦੇ ਹਾਂ, ਪਰ ਸ਼ਾਸਤਰ ਕਹਿੰਦਾ ਨਾ, ਇਹ ਨਾ ਕਰੋ ਸਾਧ ਸੰਗਤ 'ਚ, ਤੁਹਾਡੀ ਮੱਤ ਖਰਾਬ ਹੋ ਜਾਏਗੀ ਸਾਧ ਸੰਗਤ 'ਚ।